ਅੱਜ ਸਭ ਕੀ ਮਾਮਲਾ ਕਰਕੇ ਪੀਸੀ ਕੀਤੀ ਜਾ ਰਹੀ ਹੈ ਜੀ ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸਰਕਾਰ ਲੈਂਡ ਪੁਲਿੰਗ ਬੈਕ ਐਕਟ ਆ ਰਹੀ ਹੈ ਉਹਦੇ ਖਿਲਾਫ ਸਾਰੇ ਪ੍ਰਦੇਸ਼ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ ਉਸ ਤੋਂ ਪਹਿਲਾਂ ਅਸੀਂ ਗੋਮਨ ਸਾਹਮਣੇ ਮਿਲੇ ਸੀ ਪਰ ਪ੍ਰਦਰਸ਼ਨ ਵੀ ਹੋਈ ਨੇ ਪਰ ਸਾਡੇ ਪ੍ਰਧਾਨ ਜੀ ਵੱਲੋਂ ਵੀ ਇੱਕ ਗੋਨਾ ਹਾਊਸ ਦੇ ਵਿੱਚ ਮਿਲਣ ਤੋਂ ਬਾਅਦ ਪ੍ਰੈਸ ਨੂੰ ਆਪਣੇ ਸੈਂਟੀਮੈਂਟਸ ਦੱਸੇ ਸੀ ਕੋਈ ਲੈਂਡ ਪੁਲਿੰਗ ਹੈ ਕਿ ਆ ਇਹ ਅਲੱਗ-ਅਲੱਗ ਜਿਲ੍ਹਿਆਂ ਦੇ ਵਿੱਚੋਂ ਸਰਕਾਰ ਅਰਗੇਨਾਈਜੇਸ਼ਨ ਜਿਹੜਾ ਹੈ ਨੁਕਲ ਐਗਰੀਕਲਚਰ ਨੂੰ ਖਤਮ ਕਰਨ ਦੇ ਲਈ ਅਰਗੇਨਾਈਜੇਸ਼ਨ ਕਰਨ ਲਈ ਤਾਂ ਸਖਸ਼ਣ ਕਰਨ ਦੇ ਲਈ ਲੈਂਡ ਜਿਹੜੀ ਹੈ ਉਹਨੂੰ ਐਕਵਾਇਰ ਕਰ ਰਹੀ ਹੈ। ਪਟਲਾ ਮਿਧਿਆਣਾ 23000 ਏਕੜ ਜ਼ਮੀਨ ਹੁਸ਼ਿਆਰਪੁਰ 550 ਏਕੜ ਜ਼ਮੀਨ ਜਿਹੜੀ ਹੈ ਉਹ ਇਸ لینڈ پولنگس لے رہے ہیں ہر ضلع کا الگ الگ بیٹھا ہے میں صرف دوست کر کے دسے آ کہ ہشیارپور سے پریس کانفرنس کر رہے ہیں تاں سڈے کن ہیں سب تو زیادہ کنی ہوں لینڈ پولنگ کرنی کی سرکار نے پنجاب ایگریکلچر سٹیٹ ہے پنجاب آرگنائزیشن ہے وہ نیشنل ایوریج نالوں بارہ پرسنٹ زیادہ آرگنازیشن کر چکا کہنے تو پاک ਕਿ 31% ਅਰਬਨਾਈਜੇਸ਼ਨ ਜਿਹੜਾ ਹੈ ਉਹ ਉਦੇਸ਼ ਹੈਗਾ ਜਦਕਿ ਪੰਜਾਬ ਦੇ ਵਿੱਚ ਅਰਬਨਾਈਜੇਸ਼ਨ ਜਿਹੜਾ ਹੈ ਉਹ 42% ਆਲਰੇਡੀ ਹੋ ਚੁੱਕਾ ਹੁਣ ਲੈਂਡ ਪੂਲਿੰਗ ਨਾਲ ਇੱਕ ਏਕੜ ਜੇ ਜ਼ਮੀਨ ਇਹ ਲੈਂਦੇ ਆ ਤਾਂ ਉਸ ਨੂੰ ਸਿਰਫ ਰੈ residencial ਪਲਾਟ ਮਿਲਣਾ ਔਰ ਇੱਕ ਏਕੜ ਤੋਂ ਉੱਪਰ ਲੈਂਦੇ ਆ ਤਾਂ ਇੱਕ ਕਮਰਸ਼ੀਅਲ ਪਲਾਟ ਮਿਲਣਾ ਤਾਂ ਸਿਰਫ ਲੈਂਡ ਐਕਵੀਜ਼ੀਸ਼ਨ ਤੋਂ ਬਾਅਦ ਉਹ ਕਿਸਾਨ ਨਾ ਆਪਣੀ ਜ਼ਮੀਨ ਵੇਚ ਸਕਦਾ ਨਾ ਬਾਅਦ ਸਕਦਾ نہ کسی نے ایگریمنٹ کر سکتا وہ ایک طرح دی سرکار دی ہو گئی تو اس کے بدلے کسان تی ہزار روپیہ پر ایکڑ سال دا وہ مووضہ جا جنہوں اسی کہنے ٹھیکہ ملے گا جبکہ پجا الگ الگ جگہ سے ٹھیکے دا ریٹ ستر ہزار تو لے کے اسی ہزار پر کلا ہے گا پہلے دا اہی تو کھا پھر دینا تین سال یہ جن جی سال لے دینا تو اس بعد کسان کی کرے گا ہوں جی کسان کی روزی روٹی ہی چلی گئی ਜਮੀਨ ਹੀ ਚਲੇਗੀ ਤਾਂ ਕਿਸਾਨ ਜਿਹੜਾ ਹੈ ਉਹ ਕੀ ਕਰੇਗਾ ਪੰਜਾਬ ਇੱਕ ਐਗਰੀਕਲਚਰ ਸਟੇਟ ਹੈ ਜਿਹਨੂੰ ਅਰਬਨਾਈਜੇਸ਼ਨ ਵੱਲ ਮੀਤ ਕੇ ਲਿਆ ਜਾ ਸਕਦਾ ਅਸਰ ਕੇ ਸਿੱਧਾ ਵਿਰੋਧ ਕਰਦੇ ਹੁਣ ਤੁਸੀਂ ਇੱਕ ਅਮੈਜ਼ਨ ਕਰੋ ਕਿ ਪੰਜਾਬ 'ਚ ਕਿੰਨੇ ਮਾਫੀਆ ਕੰਮ ਕਰ ਰਹੇ ਨੇ ਡਰਗ ਮਾਫੀਆ ਪੰਜਾਬ 'ਚ ਕੰਮ ਕਰਦਾ ਟਰਾਂਸਪੋਰਟ ਮਾਫੀਆ ਪੰਜਾਬ 'ਚ ਕੰਮ ਕਰਦਾ ਮਾਈਨਿੰਗ ਮਾਫੀਆ ਪੰਜਾਬ 'ਚ ਕੰਮ ਕਰਦਾ ਕਬਜ਼ੇ ਕਰਨ ਵਾਲੇ ਪੰਜਾਬ 'ਚ ਕੰਮ ਕਰਦੇ ਪਏ ਨੇ ਹੁਣ ਸਰਕਾਰੀ ਮਾਫੀਆ ਜਿਹੜਾ ਹੈ ਲੈਂਡ ਪੁੱਟਿੰਗ ਦੇ ਤਹਿਤ ਬਿਲਡਰਸ ਦਾ ਇੱਕ ਹੋਰ ਮਾਫੀਆ ਹੈ ਤਿਆਰੂ ਕੋ ਖੜਾ ਹੋ। ਮੈਂ ਵੀ ਥੋੜਾ ਰਹਿ ਫੀਲ ਕਰਨਾ ਚਾਹਨਾ ਜੇ ਸਰਕਾਰ ਨੇ ਅਰਬਨੇਸ਼ਨਲ ਜਾ ਤਾਂ ਜਿੰਨੀਆਂ ਅਨ ਪ੍ਰੂਵਡ ਕੋਨੀਆਂ ਜਿਹੜੀਆਂ ਇਨਕੰਪਲੀਟ ਕੋਲੋਨੀਆਂ ਪਈਆਂ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਲੀਗਲਾਈਜ਼ ਕਰਕੇ ਉਹਨਾਂ ਦੇ ਵਿੱਚ ਸਹੂਲਤਾਂ ਦੇ ਕੇ ਲੋਕਾਂ ਨੂੰ ਉੱਥੇ ਵਸਾਇਆ ਜਾ ਸਕਦਾ। ਜੇ ਕਿਸਾਨ ਦੀ ਜ਼ਮੀਨ ਖੋ ਗਈ ਜੇ ਕਿਸਾਨ ਨੂੰ ਬੇਰੋਜ਼ਗਾਰ ਨਹੀਂ ਕੀਤਾ ਜਾ ਸਕਦਾ। ਹੁਣ ਕਿਸਾਨ ਦੀ ਜ਼ਮੀਨ ਨਾਲ ਕਿੰਨੇ ਲੋਕ ਜੁੜੇ ਹੋਏ ਨੇ। ਪਹਿਲਾ ਮਸੂਦ ਜੁੜਿਆ। ਇਹ ਕਿ ਕਿਸਾਨ ਕੋਟੀ ਦੇਖਦੇ ਆ ਜਿਹਨੇ ਵੀ ਕਿਤੇ ਫਸਲ ਵੀ ਜਿੰਨਾ ਕੰਮ ਆ ਕੰਦਾ ਕੰਮ ਆਂਦਾ ਜਾਂ ਦੇਖਣ ਦਾ ਕੰਮ ਆਂਦਾ ਕਿੰਨੇ ਲੋਕ ਜ਼ਮੀਨਾਂ 'ਚ ਕੰਮ 'ਚ ਲੱਗੇ ਹੋਏ ਨੇ ਦੂਸਰਾ ਜਿਹੜੀ ਫਸਲ ਤਿਆਰ ਹੁੰਦੀ ਹੈ ਉਹਦੀ ਟ੍ਰਾਂਸਪੋਰਟੇਸ਼ਨ ਲਈ ਉਹ ਇੱਕ ਲੋਕ ਕੰਮ ਆਂਦੇ ਨੇ ਫਿਰ ਸਟਰਾਈਜ਼ਰ ਸੀਡ ਦੂਸਰਾ ਸਪਰੇਅਰਦਾਰ ਉਹ ਵੇਚਣ ਵਾਲੇ ਲੋਕ ਕੰਮ ਆਂਦੇ ਨੇ ਤੇ ਫਿਰ ਆੜਤੀਏ ਕੰਮ ਆਂਦੇ ਨੇ ਦੂਜਾ ਅਸੀਂ ਲੋਕ ਜਿਨ੍ਹਾਂ ਨੇ ਉਹ ਕਿਸਾਨ ਦੀ ਬਿਜਲੀ ਫਸਲ ਨੂੰ ਖਾਣਾ ਇਹ ਅਸੀਂ ਕਾ ਮੰਨੇ ਜਦੋਂ ਇਹ ਪੂਲਿੰਗ ਹੋ ਜੇਗੀ ਤਾਂ ਜ਼ਮੀਨ ਘਟ ਜਾਏਗੀ ਤਾਂ ਕਿਸਾਨ ਜਿਹੜਾ ਹੈ ਉਹ ਕੇਂਦਰ ਦੇ ਅਨਾਜ ਭੰਡਾਰ ਦੇ ਵਿੱਚ ਕਿੰਨੀ ਕੰਟਰੀਬਿਊਸ਼ਨ ਕਰਦਾ ਸੀ ਸਾਰੇ ਦੇਸ਼ ਨੂੰ ਅਨਾਜ ਖਾਣ ਵਾਲਾ ਕਿਸਾਨ ਅੱਜ ਉਹ ਲੈਂਡਲੈਸ ਹੋ ਜਾਏਗਾ ਸਰਬ ਤੋਂ ਸਾਮਾਜਿਕ ਜਿੱਤੇ ਕੀਤਾ ਜਾਣਾ ਲੈਂਡਲੈਸ ਹੋ ਜਾਏਗਾ ਸੋ ਇਸ ਕਰਕੇ ਅਸੀਂ ਇਸ ਚੀਜ਼ ਦਾ ਬਾਰ ਬਾਰ ਬੋਲ ਕਰਦੇ ਹਾਂ ਦੂਜੀ ਗੱਲ ਲੋੜਤੀ ਪਈ ਹੈ ਨਵਾਂ ਇੱਕ ਲੈਂਡ ਪੂਲਿੰਗ ਲਿਆ ਕੇ ਜੇ ਕਰਨੀ ਹੈ ਤਾਂ ਤੁਸੀਂ ਆਲਰੇਡੀ ਇੱਕ ਐਕਟ ਬਣਿਆ ਹੋਇਆ ਲੈਂਡ ਐਕ acquisition ਐਕਟ ਉਹਦੀਆਂ ਧਾਰਾਵਾਂ ਜਿਹੜੀਆਂ ਨੇ ਉਹਦੇ ਅੰਦਰ ਕਿਉਂਕਿ ਸਰਕਾਰ ਨੂੰ ਜ਼ਿਆਦਾ ਪੈਸਾ ਦੇਣਾ ਪੈਣਾ ਇਸ ਕਰਕੇ ਉਹਨੂੰ ਓਵਰਰਾਈਡ ਕਰਕੇ ਉਹਨੂੰ ਜਿਹੜਾ ਹੈ ਅੰਦੇਖਾ ਕਰਕੇ ਇੱਕ ਲੈਂਡ ਪੂਲਿੰਗ ਦਾ ਨਵਾਂ ਐਕਟ ਜਿਹੜਾ ਹੈ ਉਹ ਬਣਾ ਨੂੰ ਸਰਕਾਰ ਸ਼ੁਰੂ ਕਰ ਰਹੀ ਹੈ ਇਸ ਕਰਕੇ ਮੈਂ ਸਮਝਦਾ ਕਿ ਆਰਥਿਕ ਤੌਰ ਤੇ ਪੰਜਾਬ ਜਿਹੜਾ ਹੈ ਉਹ ਬਹੁਤ ਪਿੱਛੜ ਜਾਏਗਾ ਪੰਜਾਬ ਦੀ ਆਮਦਨ ਕਿਸਾਨਾਂ ਦੀ ਆਮਦਨ ਘਟ ਜਾਏਗੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਇਸ ਗੱਲ ਨਾਲ ਵੱਧ ਜਾਏਗੀ ਸਰ ਕਿਸਾਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾਣਾ ਉਸ ਵੇਲੇ ਭਾਗ ਭਾ ਦਾ ਵੀ ਸਟੈਂਡ ਰਹੇਗਾ ਅਸੀਂ ਤਾਂ ਅਜੋ ਸ਼ੁਰੂ ਹੋ ਗਏ ਕਿਸਾਨ ਵੀ ਅਜੋ ਸ਼ੁਰੂ ਹੋ ਗਏ ਨੇ ਜਦ ਅਸੀਂ ਇਹ ਸਮਝਾਣਾ ਸ਼ੁਰੂ ਕੀਤਾ ਕਿ ਤੁਹਾਡੀ ਜ਼ਮੀਨ ਜਿਹੜੀ ਹੈ ਉਹ ਚਲੀ ਜਾਏਗੀ ਦੇਖੋ ਇਹ ਕਿਸੇ ਦੇ ਮੂੰਹ ਚ ਰੋਟੀ ਖੋਣ ਦਾ ਕੰਮ ਕਰ ਰਹੇ ਨੇ ਕਿਸਾਨ ਜਿਹੜਾ ਹੈ ਉਹ ਅੱਜ ਆਪਣੇ ਖੇਤਾਂ ਵਿੱਚ ਕੰਮ ਕਰਕੇ ਕਿੰਨੇ ਲੋਕਾਂ ਦਾ ਢੇਡ ਭਰਦਾ ਜੇ ਉਹ ਜ਼ਮੀਨ ਹੀ ਰਹੇਗੀ ਤਾਂ ਬੇਰੁਜ਼ ਹੋ ਕੇ ਕਿਸਾਨ ਜਾਏਗਾ ਕਿੱਥੇ ਕਰੇਗਾ ਕੀ ਇਹ ਸਰਕਾਰ ਕੋਈ ਵੀ ਦੇ ਅਲਟਰਨੇਟਿਵ ਹੈ ਨਹੀਂ ਨਾ ਕੋਈ ਨੌਕਰੀ ਦੇਣ ਦਾ ਪ੍ਰੋਵੀਜ਼ਨ ਹੈ ਨਾ ਸਰਕਾਰ ਦੀ ਆਮਦਨ ਦਾ ਜਰੀਆ ਬਣਾਉਣ ਦਾ ਪ੍ਰੋਵੀਜ਼ਨ 30000 ਰੁਪਿਆ ਸਾਲ ਇਕੜ ਤੁਸੀਂ ਅਮੈਜ਼ਨ ਕਰੋ ਜਿਹੜੀ ਹੈ ਹੀ ਇਕੜ ਜ਼ਮੀਨ ਬਹੁਤ ਛੋਟੇ ਕਿਸਾਨ ਵੀ ਹੈ ਮਜਲੇ ਕਿਸਾਨ ਵੀ ਵੱਡੇ ਕਿਸਾਨ ਵੀ ਹੈ ਸੋ ਇਹਨਾਂ ਦੇ ਵਿੱਚ ਜੋ ਲੈਂਡਲੈਸ ਹੋ ਜਾਣਗੇ ਉੱਥੇ ਖੇਤੀ ਨਹੀਂ ਹੋਏਗੀ ਜ਼ਮੀਨ ਬੈਰਨ ਹੋ ਜਾਏਗੀ ਜਾਂ ਜੇਨ ਬੈਰਨ ਹੋ ਜਾਏਗੀ ਤਾਂ ਉੱਥੇ ਕੰਸਟਰਕਸ਼ਨ ਇੱਕ ਤਾਂ ਦੱਸਣਾ ਚਾਹੀਦਾ ਲੋੜ ਕੀ ਪਈ ਹੈ ਸਾਨੂੰ ਕਿੰਨੇ ਮਕਾਨ ਚਾਹੀਦੇ ਨੇ ਹੋਰ ਅਰਗਨਾਈਜੇਸ਼ਨ ਇਹ ਕਰਨਾ ਕੀ ਹੈ ਇਹ ਸਰਕਾਰ ਦਾ ਕੋਈ ਪਬਲਿਕ ਡੋਮੇਨ ਚ ਗੱਲੇ ਹਨ ਸੋ ਅਸੀਂ ਇਹਨੂੰ ਡਟ ਕੇ ਇਸ ਦਾ ਵਿਰੋਧ ਕਰਾਂਗੇ